ਸਿੱਖੀ ਵਿੱਚ ਮੀਰੀ ਪੀਰੀ ਦਾ ਸਿਧਾਂਤ ਹੈ। ਇਹ ਮੀਰੀ ਪੀਰੀ ਦਾ ਸੁਮੇਲ ਕਿਹੋ ਜਿਹਾ ਹੋਵੇ, ਇਸ ਬਾਰੇ ਤਫਸੀਲ ਨਾਲ ਫਿਰ ਕਿਸੇ ਸਮੇਂ ਖੁੱਲ੍ਹ ਕੇ ਵਿਚਾਰ ਕਰਾਂਗੇ। ਪਰ ਇੱਕ ਗੱਲ ਜ਼ਰੂਰ ਸੋਚਣ ਵਾਲੀ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਰਾਜਸੀ ਸ਼ਕਤੀ ਦਾ ਪ੍ਰਤੀਕ ਮੰਨਦੇ ਹਾਂ, ਕੀ ਆਪਣੀ ਤੁਲਨਾ ਅਕਾਲੀ ਫੂਲਾ ਸਿੰਘ ਨਾਲ ਕਰਨ ਵਾਲੇ ਜਥੇਦਾਰਾਂ ਦੇ ਕੋਈ ਫਰਜ਼ ਬਣਦੇ ਸੀ ਜਾਂ ਨਹੀਂ? ਸ਼੍ਰੋਮਣੀ ਕਮੇਟੀ ਦੇ ਇਹ Jathedar ਵੀ ਲਗਾਤਾਰ ਅੱਖਾਂ ਬੰਦ ਕਰਕੇ ਬੈਠੇ ਰਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਘਟਨਾ ਨੂੰ ਕਰੀਬ ਇੱਕ ਦਹਾਕਾ ਹੋ ਚੱਲਿਆ। ਮੌਜੂਦਾ ਸਮੇਂ ਵਿੱਚ ਚਰਚਿਤ Giani Harpreet singh, Giani raghbir singh ਪਿਛਲੇ 7 ਸਾਲਾਂ ਤੋਂ ਤਖਤ ਸਾਹਿਬਾਨ ਦੀਆਂ ਮੁੱਖ ਸੇਵਾਵਾਂ ਵਿੱਚ ਸ਼ਾਮਲ ਰਹੇ ਹਨ। ਸਿੱਖਾਂ ਨੇ ਤਾਂ ਬਥੇਰੀ ਕੂਕ ਪੁਕਾਰ ਕੀਤੀ, ਪਰ ਇਹਨਾਂ ਨੂੰ 7 ਸਾਲਾਂ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚੇਤੇ ਆਈ ਤੇ ਨਾ Sukhbir badal ਦੇ ਦੋਸ਼। ਇਹ ਵੀ ਸਿਰਫ ਉਸ ਵਕਤ ਬੋਲੇ ਜਦੋਂ ਬਾਦਲਾਂ ਤੋਂ ਬਾਗੀ ਹੋਏ ਕੁਝ ਅਕਾਲੀ ਆਗੂਆਂ ਨੇ ਰਾਜਸੀ ਕਾਰਨਾਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੀਤੀ। ਇਸ ਵਿਚਾਰਯੋਗ ਨੁਕਤੇ ਨੂੰ ਸਿੱਖ ਬਿਲਕੁਲ ਹੀ ਸੰਜੀਦਗੀ ਨਾਲ ਨਹੀਂ ਲੈ ਰਹੇ। ਹੁਣ ਹੀ ਕਿਉਂ ਇਹ ਗੱਲ ਉੱਭਰੀ ਹੈ? ਇਸ ਪਿੱਛੇ ਕਿਹੜੇ ਰਾਜਨੀਤਿਕ ਕਾਰਨ ਹਨ? ਸਿੱਖਾਂ ਦੀ 10 ਸਾਲ ਦੀ ਕੂਕ ਪੁਕਾਰ ਜਥੇਦਾਰਾਂ ਨੂੰ ਨਹੀਂ ਸੀ ਸੁਣੀ, ਪਰ ਬਾਗੀਆਂ ਦੇ ਰਾਜਸੀ ਤਰਲਿਆਂ ਨੇ ਇਹਨਾਂ ਨੂੰ 10 ਦਿਨਾਂ ਦੇ ਵਿੱਚ ਕੰਮ ਤੇ ਲਾ ਦਿੱਤਾ। ਸਵਾਲ ਖੜ੍ਹਾ ਹੁੰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਮੁੱਚੇ ਸਿੱਖਾਂ ਦਾ ਹੈ ਜਾਂ ਇਕੱਲਾ ਅਕਾਲੀਆਂ ਦਾ ਜਾਂ ਰਾਜਨੀਤਿਕਾਂ ਦਾ? ਪਿਛਲੇ 6 ਮਹੀਨਿਆਂ ਵਿੱਚ ਜੋ ਕੁਝ ਕਾਰਵਾਈਆਂ ਹੋਈਆਂ ਨੇ, ਉਹ ਸਭ ਕੁਝ ਕੇਵਲ ਬਾਦਲ ਦਲ ਦੇ ਸੰਕਟ ਨੂੰ ਹੱਲ ਕਰਨ ਲਈ ਕੀਤਾ ਗਿਆ ਹੈ। ਜੇ Jathedar ਸਾਹਿਬਾਨ ਨੂੰ ਕੌਮ ਦੀ ਰਾਜਸੀ ਸ਼ਕਤੀ ਦੀ ਹੀ ਫਿਕਰ ਹੁੰਦੀ ਤਾਂ ਉਹਨਾਂ ਨੇ ਸਾਰੀ ਕੌਮ ਨੂੰ ਇਸ ਮੌਕੇ ਆਵਾਜ਼ ਕਿਉਂ ਨਹੀਂ ਮਾਰੀ? ਦੋ ਧਿਰਾਂ ਦੇ ਚੁੱਲ੍ਹੇ ਸਮੇਟਣ ਦੀ ਥਾਂ ਉਹਨਾਂ ਨੇ ਕੌਮ ਨੂੰ ਇਕੱਠੇ ਕਰਨ ਦਾ ਕੋਈ ਹੀਲਾ ਕਿਉਂ ਨਹੀਂ ਕੀਤਾ?